ਅੱਜ 29 ਅਪ੍ਰੈਲ ਹੈ ਅੱਜ ਖਾਲਸਤਾਨ ਐਲਾਨ ਐਲਾਨਨਾਮੇ ਦੀ 78ਵਾਂ ਵਰੇਗੰਡ ਹੈ ਦਲ ਖਾਲਸਾ ਜਮਹੂਰੀ ਅਤੇ ਰਾਸੀ ਢੰਗ ਤਰੀਕਿਆਂ ਨਾਲ ਖਾਲਸਤਾਨ ਦੇ ਟੀਚੇ ਦੀ ਪ੍ਰਾਪਤੀ ਲਈ ਆਪਣੀ ਵਚਨਬੱਧਤਾ ਦੁਹਰਾਉਂਦੇ ਹਾਂ ਪੰਜਾਬ ਦੇ ਸਾਰੇ ਧਰਮਾਂ ਅਤੇ ਵਰਗਾਂ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਣ ਲਈ ਪ੍ਰਤੀਬੱਧ ਹੈ ਅਸੀਂ ਸਪਸ਼ਟ ਤੌਰ ਉੱਤੇ ਐਲਾਨ ਕਰਦੇ ਹਾਂ ਕਿ ਖਾਲਸਤਾਨ ਸਮੂਹ ਪੰਜਾਬੀਆਂ ਦਾ ਅਤੇ ਸਾਰੇ ਪੰਜਾਬੀਆਂ ਲਈ ਹੋਵੇਗਾ ਇਸ ਦਾ ਸਿਧਾਂਤ ਗੁਰਬਾਣੀ ਅਨੁਸਾਰ ਨਾ ਕੋ ਬਹਿਰੀ ਨਹੀਂ ਬੇਗਾਨਾ ਸਗਲ ਸੰਗ ਹਮਕੋ ਬਨ ਆਈ ਉਤੇ ਆਧਾਰਿਤ ਹੋਵੇਗਾ ਦਫ਼ਤਰ ਵਿੱਚ ਪਹੁੰਚੇ ਸਾਰੇ ਪੱਤਰਕਾਰਾਂ ਨੂੰ ਜੀ ਆਇਆਂ ਆਖਦੇ ਫਤਿਹ ਅਜ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਲ ਖਾਲਸਾ ਬਲ ਸਦੀ ਕੀ ਇਸ ਪ੍ਰੈਸ ਕਾਨਫਰੰਸ ਦਾ ਮੇਨ ਟਾਪਿਕ ਮੇਨ ਮਕਸਦ ਜਿਹੜਾ ਆ ਉਹ ਮੌਜੂਦਾ ਸਮੇਂ ਦੇ ਵਿੱਚ ਭਾਰਤੀ ਪਾਰਲੀਮੈਂਟ ਦੀਆਂ ਜਿਹੜੀਆਂ ਚੋਣਾਂ ਹੋ ਰਹੀਆਂ ਨੇ ਪੂਰੇ ਇੰਡੀਆ ਦੇ ਵਿੱਚ ਉਸ ਦੇ ਸੰਬੰਧ ਦੇ ਵਿੱਚ ਦਲ ਖਾਲਸਾ ਦੀ ਚੋਣਾਂ ਪ੍ਰਤੀ ਸਟੈਂਡ ਤੇ ਦਲ ਖਾਲਸਾ ਦੀ ਨੀਤੀ ਉਹ ਤੁਹਾਡੇ ਸਾਰਿਆਂ ਦੇ ਨਾਲ ਸਾਂਝਾ ਕਰਨ ਦੇ ਲਈ ਅੱਜ ਅਸੀਂ ਇੱਥੇ ਦਲ ਖਾਲਸਾ ਆਫਿਸ ਦੇ ਚਿਕਤਰ ਹੋਏ ਆਂ ਦਾਲਖਾਲਸਾ ਵੱਲੋਂ ਚੋਣ ਨੀਤੀ ਦੇ ਰੂਪ ਦੇ ਵਿੱਚ ਤਿਆਰ ਕੀਤਾ ਗਿਆ ਡਾਕੂਮੈਂਟ ਅੱਲੋਂਗੇ ਜੋ ਵੀ ਤੁਹਾਡੀਆਂ ਇਨਕੁਆਰੀਜ਼ ਹੋਣਗੀਆਂ ਉਹਨਾਂ ਨੂੰ ਵੀ ਅਸੀਂ ਜਵਾਬ ਦੇ ਆ ਉਹਨਾਂ ਨੂੰ ਵੀ ਅਸੀਂ ਬਾਅਦ ਵਿੱਚ ਡਿਸਕਸ ਕਰਾਂਗੇ ਸਾਰਿਆਂ ਦਾ ਸਾਰਾ ਸੋ ਜਿਹੜਾ ਇੱਕ ਡਾਕੂਮੈਂਟ ਤਿਆਰ ਕੀਤਾ ਗਿਆ ਹੈ ਇੱਕ ਇਲੈਕਸ਼ਨ ਪਾਲਿਸੀ ਜਿਹੜੀ ਹੈ ਸਾਡੀ ਉਹ ਦਾਲਖਾਲਸਾ ਦੀ ਮੈਂ ਤੁਹਾਡੇ ਨਾਲ ਜਿਹੜੀ ਆ ਉਹ ਪੜਨ ਲੱਗਾ ਆ ਤੁਹਾਡੇ ਸਾਹਮਣੇ ਰੱਖਦਾ ਆ ਅੱਜ 29 ਅਪ੍ਰੈਲ ਹੈ ਅੱਜ ਖਾਲਸਤਾਨ ਐਲਾਨ ਐਲਾਨਨਾਮੇ ਦੀ 78ਵਾਂ ਵਰੇਗੰਡ ਹੈ ਦਲ ਖਾਲਸਾ ਜਮਹੂਰੀ ਅਤੇ ਰਾਸੀ ਢੰਗ ਤਰੀਕਿਆਂ ਨਾਲ ਖਾਲਸਤਾਨ ਦੇ ਟੀਚੇ ਦੀ ਪ੍ਰਾਪਤੀ ਲਈ ਆਪਣੀ ਵਚਨਬੱਧਤਾ ਦੁਹਰਾਉਂਦੇ ਹਾਂ ਪੰਜਾਬ ਦੇ ਸਾਰੇ ਧਰਮਾਂ ਅਤੇ ਵਰਗਾਂ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਣ ਲਈ ਪ੍ਰਤੀਬੱਧ ਹੈ ਅਸੀਂ ਸਪਸ਼ਟ ਤੌਰ ਉੱਤੇ ਐਲਾਨ ਕਰਦੇ ਹਾਂ ਕਿ ਖਾਲਸਤਾਨ ਸਮੂਹ ਪੰਜਾਬੀਆਂ ਦਾ ਅਤੇ ਸਾਰੇ ਪੰਜਾਬੀਆਂ ਲਈ ਹੋਵੇਗਾ ਇਸ ਦਾ ਸਿਧਾਂਤ ਗੁਰਬਾਣੀ ਅਨੁਸਾਰ ਨਾ ਕੋ ਬਹਿਰੀ ਨਹੀਂ ਬੇਗਾਨਾ ਸਗਲ ਸੰਗ ਹਮਕੋ ਬਨ ਆਈ ਉਤੇ ਆਧਾਰਿਤ ਹੋਵੇਗਾ ਸਿੱਖ ਕੌਮ ਕਿਸੇ ਵੀ ਉਥਲ ਪੁਥਲ ਅਤੇ ਅਜ਼ਾਈ ਲਹੂ ਡੋਲਣ ਦੇ ਹੱਕ ਵਿੱਚ ਨਹੀਂ ਹੈ ਦਲ ਖਾਲਸਾ ਪੰਜਾਬ ਅਤੇ ਦਿੱਲੀ ਦਰਮਿਆਨ ਟਕਰਾਅ ਨੂੰ ਗੱਲਬਾਤ ਰਾਹੀਂ ਸੁਲਝਾਉਣ ਅਤੇ ਦਿੱਲੀ ਦੇ ਹੁਕਮਰਾਨਾਂ ਨੂੰ ਦਮਨਕਾਰੀ ਪਹੁੰਚ ਅਤੇ ਫਾਸੀਵਾਦੀ ਨੀਤੀਆਂ ਨੂੰ ਤਿਆਗਣ ਦਾ ਸਤਾ ਦਿੰਦਾ ਹੈ ਭਾਰਤੀ ਨਿਜਾਮ ਹਿੱਟ ਚੋਣਾ ਪ੍ਰਤੀ ਦਲ ਖਾਲਸਾ ਦਾ ਸਟੈਂਡ ਅਤੇ ਨੀਤੀ ਇਸ ਪ੍ਰਕਾਰ ਸੰਘਰਸ਼ੀ ਲੋਕਾਂ ਅਤੇ ਕੌਮਾਂ ਅੰਦਰ ਆਪਣੇ ਉਤੇ ਕਾਬਜ ਨਿਜਾਮ ਅਧੀਨ ਹੁੰਦੀਆਂ ਚੋਣਾਂ ਵਿੱਚ ਹਿੱਸਾ ਲੈਣ ਜਾਂ ਨਾ ਲੈਣ ਸੰਬੰਧੀ ਹਮੇਸ਼ਾ ਹੀ ਦੁਬਿਧਾ ਅਤੇ ਦੁਚਿੱਤੀ ਰਹੀ ਹੈ ਭਾਰਤ ਵੱਲੋਂ ਜੂਨ 1984 ਦੇ ਵਿੱਚ ਦਰਬਾਰ ਸਾਹਿਬ ਉੱਤੇ ਹਮਲੇ ਤੋਂ ਬਾਅਦ ਭਾਰਤ ਤੋਂ ਮੁਕਤੀ ਦੇ ਰਾਹ ਪਈ ਸਿੱਖ ਕੌਮ ਵੀ ਇਸੇ ਦਵੰਦ ਦਾ ਸ਼ਿਕਾਰ ਚੱਲੀ ਆ ਰਹੀ ਹੈ। ਭਾਰਤ ਤੋਂ ਆਜ਼ਾਦੀ ਦੇ ਰਾਹ ਉਤੇ ਤੁਰੇ ਜਝਾਰੂ ਅਤੇ ਸੰਘਰਸ਼ਕ ਚੋਣਾਂ ਦੇ ਬਾਈਕਾਟ ਦੇ ਸਟੈਂਡ ਨੂੰ ਹਮੇਸ਼ਾ ਪ੍ਰਾਥਮਿਕਤਾ ਦਿੱਤੀ ਹੈ। ਦੂਜੇ ਪਾਸੇ ਪੰਥਕ ਪੇੜ ਅੰਦਰ ਇੱਕ ਤਿਰ ਉਹ ਵੀ ਹੈ ਜਿਸ ਨੇ ਚੋਣ ਵਿਵਸਥਾ ਉਤੇ ਟੇਕ ਰੱਖੀ ਸੀ ਅਤੇ ਰੱਖੀ ਹੈ। ਸਿੱਖ ਸਿਧਾਂਤ ਅਨੁਸਾਰ ਚੋਣਾਂ ਵਿੱਚ ਹਿੱਸਾ ਲੈਣ ਦੀ ਕੋਈ ਮਨਾਹੀ ਨਹੀਂ ਹੈ। ਪਰ ਹਾਂ ਇਸ ਪੈਤੜੇ ਨੂੰ ਅਪਣਾਉਣ ਦੇ ਪਿੱਛੇ ਕੁਝ ਬੁਨਿਆਦੀ ਅਸੂਲ ਹੋਣੇ ਲਾਜ਼ਮੀ ਹਨ ਨਾ ਕਿ ਕੇਵਲ ਸੱਤਾ ਦੀ ਪ੍ਰਾਪਤੀ ਦੀ ਦੌੜ ਅਤੇ ਚਾਹਤ ਕੌਮ ਦੀ ਜੁਝਾਰੂ ਤੇ ਰਵੰਗ ਦਲ ਖਾਲਸਾ ਵੀ ਇਸ ਦਲੀਲ ਅਤੇ ਤਰਕ ਦਾ ਹਾਮੀ ਹੈ ਕਿ ਆਜ਼ਾਦੀ ਦੀ ਜੰਗ ਲੜ ਰਹੇ ਲੋਕਾਂ ਅਤੇ ਧਿਰਾਂ ਦੀ ਸੰਯੁਕਤ ਰਾਸ਼ਟਰ ਅਧੀਨ ਸਵੈ ਨਿਰਣੇ ਦੇ ਅਧਿਕਾਰ ਤੋਂ ਬਿਨਾਂ ਭਾਰਤੀ ਨਿਜ਼ਾਮ ਹੇਠ ਚੋਣਾਂ ਵਿੱਚ ਹਿੱਸਾ ਲੈਣਾ ਅਰਥਹੀਣ ਅਤੇ ਬੇਮਤਲਬ ਹੀ ਹੈ ਦਲ ਖਾਲਸਾ ਦਾ ਮੰਨਣਾ ਹੈ ਕਿ ਮੌਜੂਦਾ ਭਾਰਤੀ ਨਿਜਾਮ ਹਿੱਟ ਚੋਣਾ ਸਵੈ ਨਿਰਣੇ ਦੇ ਅਧਿਕਾਰ ਦਾ ਬਦਲ ਨਹੀਂ ਹੋ ਸਕਦੀਆਂ ਪੰਜਾਬ ਵਿੱਚ 1 ਜੂਨ ਨੂੰ ਹੋਣ ਜਾ ਰਹੇ ਆ ਭਾਰਤੀ ਲੋਕ ਸਭਾ ਚੋਣਾਂ ਤੋਂ ਦਲ ਖਾਲਸਾ ਨੇ ਦੂਰ ਰਹਿਣ ਦਾ ਫੈਸਲਾ ਕੀਤਾ ਹੈ ਇਹ ਫੈਸਲਾ ਜਥੇਬੰਦੀ ਦੀ 15 ਮੈਂਬਰੀ ਅੰਤਰੀਂ ਕਮੇਟੀ ਦੀ ਬੀਤੇ ਦਿਨੀ ਹੋਈ ਮੀਟਿੰਗ ਵਿੱਚ ਲਿਆ ਗਿਆ ਸੀ ਜਿਸ ਦੀ ਪ੍ਰਧਾਨਗੀ ਦਾਲ ਖਾਲਸਾ ਦੇ ਪ੍ਰਧਾਨ ਸਰਦਾਰ ਹਰਪਾਲ ਸਿੰਘ ਚੀਮਾ ਨੇ ਕੀਤੀ ਸੀ ਆਪਣੇ ਉੱਤੇ ਕਾਬਜ ਮੁਲਕ ਅਤੇ ਉਸ ਦੇ ਜ਼ੁਲਮ ਢਾਉਣ ਵਾਲੇ ਸਿਸਟਮ ਅਤੇ ਤੰਤਰ ਨੂੰ ਕਿਸੇ ਵੀ ਦੇਣ ਵਾਲੀ ਕਿਸੇ ਵੀ ਪ੍ਰਕਿਰਿਆ ਵਿੱਚ ਹਿੱਸਾ ਨਹੀਂ ਲੈਂਦੀਆਂ ਇਹ ਚੋਣਾ ਪੰਜਾਬ ਸਮੱਸਿਆ ਦਾ ਹੱਲ ਨਹੀਂ ਕਰ ਸਕਦੀਆਂ ਅਤੇ ਨਾ ਹੀ ਸਿੱਖਾਂ ਦੀ ਕੌਮੀ ਸਥਿਤੀ ਨੂੰ ਬਿਹਤਰ ਕਰਨ ਵਿੱਚ ਸਹਾਈ ਹੋ ਸਕਦੀਆਂ ਹਨ ਭਾਰਤ ਤੋਂ ਆਜ਼ਾਦੀ ਹਾਸਲ ਕਰਨ ਲਈ ਚੋਣਾਂ ਵਿੱਚ ਹਿੱਸਾ ਲੈਣ ਤੋਂ ਬਿਨਾ ਹੋਰ ਵੀ ਬਦਲਵੇਂ ਰਾਹ ਅਤੇ 35 ਮੌਜੂਦ ਹਨ ਅਤੇ ਬਦਲਦੇ ਸਮਿਆਂ ਵਿੱਚ ਸਾਡੀ ਕੌਮ ਨੂੰ ਵਧੇਰੇ ਸੁਚੇਤ ਹੋਣ ਦੀ ਲੋੜ ਹੈ ਸੰਘਰਸ਼ ਅਤੇ ਅੰਦੋਲਨ ਨਾ ਕਿ ਭਾਰਤੀ ਸਿਸਟਮ ਅਧੀਨ ਚੋਣਾ ਸਾਡੀ ਪ੍ਰਾਥਮਿਕਤਾ ਰਹੇ ਹਨ ਅਤੇ ਅੱਜ ਵੀ ਹਨ ਖਾਲਸਾਤਾਨ ਦੇ ਸੰਘਰਸ਼ ਵਿੱਚ ਆਪਣੀਆਂ ਜਾਨਾਂ ਨਿਸ਼ਾਵਰ ਕਰਨ ਵਾਲਿਆਂ ਹਜ਼ਾਰਾਂ ਸ਼ਹੀਦਾਂ ਲੰਬੇ ਸਮੇਂ ਤੋਂ ਨજરਬੰਦੀਆਂ ਅਤੇ ਜਲਾਵਤਨੀਆਂ ਹੰਡਾਰੇ ਮਰਜੀ ਮਰਜੀਵੜਿਆਂ ਦੀਆਂ ਕਹਾਣਾਵਾਂ ਨੂੰ ਚੋਣਾ ਦੀ ਸਸਤੀ ਖੇਡ ਤੋਂ ਕੁਰਬਾਨ ਨਹੀਂ ਕੀਤਾ ਜਾ ਸਕਦਾ ਪਿਛਲੇ ਬਾਰੇ 2023 ਵਿੱਚ ਅਸੀਂ ਤਿੰਨ ਉੱਗੇ ਸੇਖ ਨਾਇਕਾਂ ਭਾਈ ਪਰਮਜੀਤ ਸਿੰਘ ਪੰਜਵੜ ਭਾਈ ਹਰਦੀਪ ਸਿੰਘ ਨਿੱਜਰ ਅਤੇ ਭਾਈ ਅਵਤਾਰ ਸਿੰਘ ਖੰਡਾ ਨੂੰ ਗਵਾ ਚੁੱਕੇ ਹਾਂ ਉਹਨਾਂ ਨੂੰ ਉਹਨਾਂ ਦੇ ਰਾਜਨੀਤਿਕ ਵਿਸ਼ਵਾਸਾਂ ਅਤੇ ਰਾਸੀ ਵਿਚਾਰਧਾਰਾ ਦੇ ਕਾਰਨ ਹੀ ਵਦੇਸ਼ੀ ਮੁਲਕਾਂ ਵਿੱਚ ਭਾਰਤੀ ਏਜੰਟਾਂ ਦੁਆਰਾ ਕਤਲ ਕੀਤਾ ਗਿਆ ਹੈ ਜਿਹੜਾ ਦੇਸ਼ ਅਤੇ ਸਿਸਟਮ ਸਾਡੀਆਂ ਇਛਾਵਾਂ ਨੂੰ ਕੁਚਲਣ ਅਤੇ ਸਾਡੀਆਂ ਆਵਾਜ਼ਾਂ ਨੂੰ ਗੈਰ ਨਿਆਂਕ ਹੱਤਕੰਡਿਆਂ ਰਾਹੀਂ ਖਾਮੋਸ਼ ਕਰਨ ਤੇ ਭਾਰੂ ਹੋਵੇ ਅਸੀਂ ਚੋਣ ਪ੍ਰਕਿਰਿਆ ਵਿੱਚ ਹਿੱਸਾ ਲੈ ਕੇ ਉਸ ਦੇਸ਼ ਦੀ ਅਖੌਤੀ ਲੋਕਤੰਤਰੀ ਵਿਵਸਥਾ ਨੂੰ ਕਿਵੇਂ ਮਜ਼ਬੂਤ ਕਰ ਸਕਦੇ ਹਾਂ ਪੰਜਾਬ ਦੇ ਲੋਕਾਂ ਨੇ ਯੂਪੀਏ ਐਨਐਸਏ ਵਰਗੇ ਕਠੂਰ ਕਠੋਰ ਕਾਨੂੰਨਾ ਅਧੀਨ ਬੇਅੰਤ ਨਜ਼ਰਬੰਦੀਆਂ ਹੰਡਾਈਆਂ ਅਤੇ ਹੰਡਾ ਰਹੇ ਹਨ ਸਿੱਖ ਆਬਾਦ ਦੇ ਵੱਡੇ ਹਿੱਸੇ ਨੇ ਨਸਲਕੁਸ਼ੀ ਅਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦੀ ਪੀੜ ਅਤੇ ਮਾਰ ਚਲੇ ਪੰਜਾਬ ਦੇ ਕੁਦਰਤੀ ਸਰੋਤ ਲੁੱਟੇ ਗਏ ਨੇ ਅਤੇ ਲੁੱਟੇ ਜਾ ਰਹੇ ਹਨ ਵਾਧਿਆਂ ਅਤੇ ਬੇਇਨਸਾਫੀਆਂ ਦੀ ਲੰਬੀ ਲੜੀ ਹੈ ਇਸ ਲਹੂ ਭਿੱਜੀ ਦਾਸਤਾਨ ਨੇ ਸਾਨੂੰ ਬੇਘਰੇ ਅਤੇ ਬੇਵਤਨ ਕੀਤਾ ਹੈ ਕੀ ਭਾਰਤੀ ਚੋਣਾ ਰਾਹੀਂ ਹਿੰਦ ਪੰਜਾਬ ਝਗੜੇ ਦੇ ਹੱਲ ਦੀ ਕੋਈ ਉਮੀਦ ਦਿਖਾਈ ਦਿੰਦੀ ਹੈ ਪਿਛਲੇ 5 ਦਹਾਕਿਆਂ ਦੇ ਕੌੜੇ ਤਜਰਬੇ ਤੋਂ ਸਾਨੂੰ ਤਾਂ ਕੋਈ ਆਸ ਦਿਖਾਈ ਨਹੀਂ ਦਿੰਦੀ 1947 ਤੋਂ ਅਤੇ ਖਾਸ ਤੌਰ ਤੇ ਜੂਨ 1984 ਵਿੱਚ ਦਰਬਾਰ ਸਾਹਿਬ ਉੱਤੇ ਹੋਏ ਹਮਲੇ ਤੋਂ ਬਾਅਦ ਸਿੱਖਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਰੂਪ ਵਿੱਚ ਪੰਜਾਬ ਵਿੱਚ ਆਪਣੀਆਂ ਸਰਕਾਰਾਂ ਬਣਾਈਆਂ ਅਤੇ ਅਕਾਲੀ ਅਤੇ ਸਿੱਖ ਨੁਮਾਇंदे ਭਾਰਤ ਦੀ ਸੰਸਦ ਵਿੱਚ ਵੀ ਭੇਜੇ ਇਸ ਦੇ باوجود ਵੀ ਸਿੱਖਾਂ ਦੀ ਸਥਿਤੀ ਵਿੱਚ ਬਿਲਕੁਲ ਵੀ ਕੋਈ ਬਦਲੀ ਨਾ ਕੋਈ ਸਥਿਤੀ ਬਦਲੀ ਹੈ ਅਤੇ ਪੰਜਾਬ ਸਮੱਸਿਆ ਅੱਜ ਵੀ ਇੱਕ ਸਮੱਸਿਆ ਹੀ ਹੈ ਅਗਸਤ 1982 ਵਿੱਚ ਦਰਬਾਰ ਸਾਹਿਬ ਦੀ ਹਦੂਦ ਤੋਂ ਅਕਾਲੀ ਦਲ ਵੱਲੋਂ ਆਰੰਭ ਕੀਤੇ ਗਏ ਧਰਮ ਯੁੱਧ ਮੋਰਚੇ ਦੀ ਇੱਕ ਵੀ ਮੰਗ ਨਹੀਂ ਮੰਨੀ ਗਈ ਅਤੇ ਨਾ ਹੀ ਸੰਸਦ ਵਿੱਚ ਭੇਜੇ ਗਏ ਅਕਾਲੀ ਨੁਮਾਇੰਦੇ ਆਪਣੀ ਕੋਈ ਪ੍ਰਾਪਤੀ ਕੌਮ ਅੱਗੇ ਰੱਖ ਸਕੇ ਹਨ ਕਿਉਂ ਨਹੀਂ ਸਾਡਾ ਖਾਲਸਤਾਨੀ ਚਲਾਈ ਕਮੇਡਿਓ ਇੰਡੀਅਨ ਸਿਸਟਮ ਨੂੰ ਨਕਾਰਦੇ ਦੇਖੋ ਆਪੋ ਆਪਣਾ ਪੈਂਤੜਾ ਆ ਜਿਹੜਾ ਸਾਡਾ ਪੈਂਤੜਾ ਹੈ ਉਹ ਮੈਂ ਤੁਹਾਡੇ ਨਾਲ ਡਿਸਕਸ ਕੀਤਾ ਹੈ ਜਿਹੜੀ ਧਿਰ ਤੁਹਾਨੂੰ ਲੱਗਦਾ ਹੈ ਕਿ ਉਹ ਅਲੱਗ ਤਰ੍ਹਾਂ ਦਾ ਪੈਂਤੜਾ ਅਪਣਾ ਕੇ ਚੱਲਦੀ ਹੈ ਇਹ ਸਵਾਲ ਉਹਨਾਂ ਨੂੰ ਕਰਨ ਵਾਲਾ ਹੈ ਕਿ ਕੀ ਉਹ ਭਾਰਤੀ ਸਿਸਟਮ ਰੱਦ ਕਰਦੇ ਨੇ ਕਿ ਨਹੀਂ ਕਰਦੇ ਕੀ ਲੱਗਦਾ ਹੈ ਸਿਸਟਮ ਨੂੰ ਠੀਕ ਕਰਨ ਵਾਸਤੇ ਸਿਸਟਮ ਨੂੰ ਬਦਲਣਾ ਜ਼ਰੂਰੀ ਹੈ ਅਸੀਂ ਸਿਸਟਮ ਨੂੰ ਠੀਕ ਕਰਨ ਲਈ ਨਹੀਂ ਲੜਦੇ ਪਏ ਅਸੀਂ ਸਿਸਟਮ ਨੂੰ ਬਦਲਣ ਲਈ ਲੜਦੇ ਪਏ ਸਾਨੂੰ ਭਾਰਤ ਦਾ ਸਿਸਟਮ ਚਾਹੀਦਾ ਹੀ ਨਹੀਂਗਾ ਭਾਵੇਂ ਚੰਗਾ ਹੋਵੇ ਤੇ ਭਾਵੇਂ ਮਾੜਾ ਹੋਵੇ ਪਿਛਲੇ 70 ਸਾਲਾਂ ਦਾ ਤਜਰਬਾ ਸਾਡਾ ਇਹਨਾਂ ਦੇ ਨਾਲ ਬਹੁਤ ਮਾੜਾ ਰਿਹਾ ਇਸ ਕਰਕੇ ਅਸੀਂ ਹੁਣ ਇਹਨੂੰ ਬਦਲ ਇਹਨੂੰ ਸੁਧਾਰਨ ਦਾ ਠੇਕਾ ਨਹੀਂ ਲਿਆ ਸਿਕ ਕੌਮ ਨੇ ਵੀ ਅਸੀਂ ਇਹਨਾਂ ਦੇ ਵਿੱਚ ਵੜ ਕੇ ਇਹਨਾਂ ਦਾ ਸਿਸਟਮ ਜਿਹੜਾ ਉਹਨੂੰ ਸਾਫ਼ ਕਰੀਏ ਅਸੀਂ ਆਪਣਾ ਸਿਸਟਮ ਖੁਦ ਘੜਾ ਕੇ ਤੇ ਉਹਨੂੰ ਫਿਰ ਇੱਕ ਨਵेकਲਾ ਦੁਨੀਆ ਦੇ ਵਿੱਚ ਸਥਾਪਿਤ ਕਰਕੇ ਉਗਾ ਲਾਂ। ਇਹ ਉਹਨਾਂ ਦਾ ਆਪਣਾ ਫੈਸਲਾ ਹੈ। ਮੈਂ ਉਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ ਪੈਂਤੜਾ ਹੈ ਆਪੋ ਆਪਣਾ ਮੈਂ ਸ਼ਬਦ ਪੈਂਤੜਾ ਵਰਤਿਆ ਜੇ ਉਹਨਾਂ ਦਾ ਆਪਣਾ ਪੈਂਤੜਾ ਹੈ ਜੇ ਉਹ ਸਹੀ ਹੈ ਤੇ ਆਪਣੀ ਜਗ੍ਹਾ ਸਹੀ ਹੋਣਗੇ ਮੇਰੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿੱਥੇ ਉਹ ਕਹਿੰਦਾ ਕਿ ਜੇ ਅਸੀਂ ਆਪਣੀ ਆਵਾਜ਼ ਉੱਪਰ ਵਾਸਤੇ ਜੇ ਸਾਨੂੰ ਕੋਈ ਰਾਹ ਲੱਭਣਾ ਪਵੇ ਤੇ ਉਹ ਰਾਹ ਵੀ ਚਾਹੀਦਾ ਵਾ ਜਿਹੜਾ ਕਿ ਭਾਰਤੀ ਹੈ ਲੋਕਤੰਤਰ ਦੀ ਗੱਲ ਕਰਦੇ ਆ ਸੰਸਦ ਜਾਣ ਦੀ ਗੱਲ ਕਰਦੇ ਆ ਇਹਨੂੰ ਵੇ ਦੇਖਦੇ ਮੈਂ ਤੇ ਇਹ ਗੱਲ ਆਪਣਾ ਡਾਕੂਮੈਂਟ ਦੇ ਵਿੱਚ ਸਾਫ਼ ਕਹੀ ਆ ਕਿ ਅੱਜ ਦੇ ਤਰੀਕ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਚੁੱਕੀ ਬਾਤ ਤੇ ਸੜਕ ਤੇ ਚੁੱਕੀ ਵਾਅਦਾ ਇੱਕੋ ਹੀ ਮੁੱਲ ਪਿਆ ਬਹੁਤ ਸਾਰੇ ਪੇਟਫਰਮਾਂ ਦੇ ਦਲ ਖਾਲਸਾ ਜਿਹੜਾ ਵਾ ਉਹ ਅਕਾਲੀ ਦਰਬ ਮਾਣ ਦੇ ਨਾਲ ਰਿਹਾ ਵਾ ਹੁਣ ਮਾਣਤਾਲ ਚੋਣਾ ਲੜ ਰਿਹਾ ਉਹ ਇਸ ਤੋਂ ਹੀ ਮਰੇਗਾ ਕੱਲ ਸਪੋਰਟ ਦੇ ਨਹੀਂ ਕੱਲ ਪੈਂਤੜੇ ਦੀ ਹੈ ਜਿਹੜੀ ਮੈਂ ਗੱਲ ਕੀਤੀ ਬਹੁਤ ਸਾਰੇ ਥਾਵਾਂ ਦੇ ਉੱਤੇ ਜੇ ਜੇ ਸਾਡੇ ਵਿੱਚ ਸਾਰੀ ਸੋਰ ਇੱਕ ਹੀ ਹੁੰਦੀ ਤਾਂ ਸ਼ਾਇਦ ਨਾਮ ਤੇ ਪਲੇਟਫਾਰਮ ਵੀ ਇੱਕ ਹੀ ਹੁੰਦਾ ਸੋ ਇੱਥੇ ਇੱਕ ਬੇਸਿਕ ਜਿਹਾ ਡਿਫਰੈਂਸ ਹੈ ਸਾਡੇ ਦਰਾਂ ਦੇ ਵਿੱਚ ਚਾਰ ਧਾਰਾ ਇਕੱਠੀ ਹੁੰਦੀ ਹੈ ਤੁਹਾਡੀ ਤੇ ਸਦਾ ਸਤਿਗੁਰੂ ਦੀ ਮਾਣ ਦੀ ਮੋਟਾ ਵੇਲੇ ਬੋਲਦੇ ਨਹੀਂ ਕਿਉਂ ਇੰਡੀਆ ਦੇ ਵਿੱਚ 100 ਪਾਰਟੀਆਂ ਨੇ ਸਾਰੀਆਂ ਹਿੰਦੁਸਤਾਨ ਜਿੰਦਾਬਾਦ ਕਹਿਣ ਲੱਗੀਆਂ ਸੇਮ ਨੇ ਪੰਤੜੇ ਬਾਜੀ ਦੇ ਵਿੱਚ ਲੜਨ ਲੱਗਿਆਂ ਅਲੱਗ-ਅਲੱਗ ਹੋ ਜਾਂਦੇ ਨੇ ਖਾਲਸਤਾਨ ਕਹਿਣ ਲੱਗਿਆ ਸਾਰੇ ਇਕੱਠੇ ਆ ਖਾਲਸਤਾਨ ਲੈਣ ਦੀ ਪੰਤੜੇ ਬਾਜੀ ਜੇ ਲੱਗੀ ਵੀ ਆ ਤਾਂ ਕੋਈ ਵੱਡੀ ਗੱਲ ਨਹੀਂ ਮੱਝੇ ਦੇ ਰਸਤੇ ਬੱਕੋ ਅਖਰੇ ਕੀ ਲੱਗਦਾ ਬਿਲਕੁਲ ਅੰਮ੍ਰਿਤਸਰ ਨੂੰ ਆਉਂਦੇ ਨੇ ਸੌ ਤਰ੍ਹਾਂ ਦੇ ਰਸਤੇ ਹੁੰਦੇ ਨੇ ਆਉਂਦੇ ਸਾਰੇ ਅੰਮ੍ਰਿਤਸਰੀ ਨੇ ਤੁਸੀਂ ਇਹ ਕੋਈ ਐ ਰਸਤੇ ਤੇ ਆਉਣਾ ਉੱਤੇ ਨਹੀਂ ਆਉਣਾ ਇਹ ਵੀ ਕੋਈ ਗੱਲ ਨਹੀਂ ਆਪਾਂ ਆਪਣਾ ਰਸਤਾ ਚੁਣਿਆ ਕੋਈ ਸ਼ਾਰਟ ਐ ਕੋਈ ਲੌਂਗ ਐ 1990 ਇਹ ਤਾਂ ਅਸੀਂ ਸਿਸਟਮ ਨੂੰ ਦੇਖਦੇ ਪਏ ਦੇ ਪਾਰਲੀਮੈਂਟ ਜਾਂਦੇ ਨੇ ਲੋਕੀਂ ਕਿੰਨੇ ਨਾਲ ਸਾਥ ਦਿੰਦੇ ਨੇ ਉਹਨੂੰ ਸਮਝਾਦੇ ਕਿਉਂ ਨਹੀਂ ਕਿ ਤੁਸੀਂ ਲੋਕ ਨੂੰ ਸਮਝਾਉਂਦੇ ਪਹਿਲਾਂ ਆਪਣੇ ਸਾਥੀਆਂ ਨੂੰ ਸਮਝਾ ਲਓ ਵੀ ਭਾਈ ਆਪਾਂ ਫੈਸਲਾ ਦੇ ਕੇ ਕੀ ਸਕੇ ਨਹੀ ਇਹ ਕੋਈ ਮੈਂ ਸਮਝਦਾ ਕਿ ਇਸ ਤਰੀਕੇ ਦੀ ਗੱਲ ਨਹੀਂ ਗਈ ਮੈਂ ਇਹ ਗੱਲ ਕਹੀ ਵੀ ਉੱਥੇ ਜਾ ਕੇ ਵੀ ਆਵਾਜ਼ ਚੁੱਕੀ ਗਈ ਹੈ ਜੇ ਤੁਸੀਂ ਪੂਰਾ ਡਾਕੂਮੈਂਟ ਚੰਗੀ ਤਰ੍ਹਾਂ ਸਾਰਾ ਸੁਣਿਆ ਹੋਵੇ ਤਾਂ ਉਹਦੇ ਚਾਹੀ ਗਿਆ ਵੀ ਅਕਾਲੀ ਨੁਮਾਇੰਦਿਆਂ ਵੱਲੋਂ ਤੇ ਸਿੱਖ ਨੁਮਾਇੰਦਿਆਂ ਵੱਲੋਂ ਪਾਰਲੀਮੈਂਟ ਦੇ ਵਿੱਚ ਵੀ ਆਵਾਜ਼ ਚੁੱਕੀ ਜ਼ਰੂਰ ਜਾਂਦੀ ਹੈ ਇਹ ਨਹੀਂ ਆ ਵੀ ਉੱਥੇ ਜਾਂਦੇ ਨੇ ਤੇ ਚੁੱਪ ਕਰਕੇ ਬਹਿ ਜਾਂਦੇ ਨੇ ਕੁਝ ਚੋਣਵੇਂ ਨਮਾਇਦੇ ਚੁੱਕਦੇ ਵੀ ਨਹੀਂ ਔਰ ਸਰਦਾਰ ਸਿਮਰ ਸਿੰਘ ਮਾਨੋਂਾ ਚੋਂ ਇੱਕ ਨੇ ਪਰ ਉਹਦਾ ਮੁੱਲ ਕਿੰਨਾ ਪੈਂਦਾ ਇਹ ਅਸੀਂ ਸਾਰਿਆਂ ਦਾ ਕਹਾਂ ਮੈਂ ਤੁਹਾਡੇ ਸਾਹਮਣੇ ਪੂਰਾ ਡਾਕੂਮੈਂਟ ਪੜਿਆ ਹੈ ਜਿਹਦੇ ਰਾਹੀਂ ਐਸ.ਸੀ.ਐਸ ਗੱਲ ਦਾ ਐਲਾਨ ਕੀਤਾ ਆ ਕਿ ਅਸੀਂ ਇਸ ਸਿਸਟਮ ਦਾ ਹਿੱਸਾ ਜਿਹੜਾ ਹੈ ਉਹ ਨਹੀਂ ਬਣਾਂਗੇ ਸੋ ਆਪਣੇ ਆਪ ਨੂੰ ਅਸੀਂ ਚੋਣਾਂ ਤੋਂ ਦੂਰ ਰਹਿਣ ਦਾ ਫੈਸਲਾ ਕੀਤਾ ਸੋ ਇਹਦੇ ਬਾਰੇ ਦੇ ਵਿੱਚ ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਮੈਂ ਉਹ ਲਾਈਨ ਲਈ ਤਿਆਰ ਹਾਂ ਇਹ ਪਾਸੇ ਚੋਣਾਂ ਦਾ ਬਾਈਕਾਰਡ ਤੇ ਇੱਕ ਪਾਸੇ ਤੁਸੀਂ ਸਿਮਰਜੀਤ ਸਿੰਘ ਨੂੰ ਮਾਨਵਾਸ ਤੇ کہہ ਰਹੇ ਹੋ ਕਿ ਕਾਮਨਾ ਕਰਦੇ ਹੂ ਕਿ ਜਿੱਤ ਹਾਸਲ ਕਰਨਾ ਇਹ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਇੱਥੇ ਤੁਹਾਨੂੰ ਇਸ਼ਾਰਾ ਜਾਂਦਾ ਹੈ ਕੀ کہہ ਰਹੇ ਹੋ ਕਿ ਸਿੱਧੇ ਰੂਪ ਤੋਂ ਮੋਟਾ ਭਾਈ ਜਾਨ ਸਿਮਰਜੀਤ ਸਿੰਘ ਨੂੰ ਮਾਨੋ ਮੈਂ ਇਹ ਗੱਲ ਦਾ ਐਲਾਨ ਕੀਤਾ ਹੈ ਪੂਰੇ ਡਾਕੂਮੈਂਟ ਨੂੰ ਜੇ ਤੁਸੀਂ ਧਿਆਨ ਦੇ ਨਾਲ ਸੁਣਿਆ ਆਵੇ ਕਿ ਅਸੀਂ ਇੱਕ ਸਿਸਟਮ ਨੂੰ ਰੱਦ ਕੀਤਾ ਹੈ ਪਰ ਉਹਦੇ ਨਾਲ ਦੀ ਨਾਲ ਅਸੀਂ ਇਸ ਗੱਲ ਦੀ ਵੀ تسلیم ਕੀਤੀ ਹੈ ਮੰਨੇ ਆ ਕਿ ਸਾਡੀ ਕੌਮ ਦਾ ਇੱਕ ਹਿੱਸਾ ਖਾਲਿਸਤਾਨ ਦੀ ਪ੍ਰਾਪਤੀ ਭਾਰਤੀ ਸਿਸਟਮ ਅਧੀਨ ਹੁੰਦੀ ਆ ਚੋਣਾ ਰਾਹੀਂ ਕਰਨਾ ਚਾਹੁੰਦਾ ਅਸੀਂ ਉਹਨਾਂ ਨੂੰ ਨਾ ਬੇਈਮਾਨ ਕਹੀਨੇ ਤੇ ਨਾ ਅਸੀਂ ਉਹਨਾਂ ਨੂੰ ਇਹੋ ਜੇ ਸ਼ਬਦ ਵਰਤਦੇ ਜਿਹੜੇ ਆਮ ਸਾਡੀ ਦੁਨੀਆ ਵਰਤਦੀ ਅਸੀਂ ਇਹ ਮੰਨਦੇ ਆ ਕਿ ਉਹ ਵੀ ਪੰਥ ਦਾ ਕੌਮ ਦਾ ਪੰਜਾਬ ਦਾ ਹਿੱਸਾ ਆ ਜੇ ਉਹਨਾਂ ਦੇ ਪੈਂਤੜਾ ਖਾਲਿਸਤਾਨ ਦੀ ਪ੍ਰਾਪਤੀ ਲਈ ਹਿੰਦੁਸਤਾਨ ਦੇ ਨਿਜ਼ਾਮ ਅਧੀਨ ਹੁੰਦੀਆਂ ਚੋਣਾਂ ਨੇ ਤਾਂ ਉਸ ਦੇ ਲਈ ਅਸੀਂ ਉਹਨਾਂ ਨੂੰ ਸ਼ੋਭੇ ਸ਼ਾਵਾ ਦਿੱਤੀਆਂ ਆ ਔਰ ਉਹਨਾਂ ਦੀ ਜਿੱਤ ਦੀ ਦੀ ਜੜੀਆਂ ਉਹ ਉਹਨਾਂ ਨੂੰ ਮਤਲਬ ਬੈਸਟ ਵਿਸ਼ੇਸ ਦਿੱਤੀਆਂ ਨੇ ਦਲ ਖਾਲਸਾ ਦਾ ਇਹ ਮੰਨਣਾ ਹੈ ਕਿ ਦਲ ਖਾਲਸਾ ਦਾ ਪੈਂਤੜਾ ਇਹ ਆ ਕਿ ਪਿਛਲੇ 7 ਦਹਾਕਿਆਂ ਦਾ ਤਜਰਬਾ ਸਾਡਾ ਇਹ ਕਹਿੰਦਾ ਆ ਕਿ ਪਾਰਲੀਮੈਂਟ ਦੇ ਵਿੱਚ ਚੁੱਕੀ ਆਵਾਜ਼ ਤੇ ਸੜਕ ਦੇ ਉੱਤੇ ਚੁੱਕੀ ਆਵਾਜ਼ ਦਾ ਇੰਡੀਆ ਦੇ ਵਿੱਚ ਇੱਕੋ ਤਰ੍ਹਾਂ ਦਾ ਹੀ ਮੁੱਲ ਪਿਆ ਆ ਸੋ ਅਸੀਂ ਆਪਣੇ ਆਪ ਨੂੰ ਉਸ ਨਿਜਾਮ ਤੋਂ ਦੂਰ ਰਹਿਣ ਦਾ ਫੈਸਲਾ ਕੀਤਾ ਕਿਉਂਕਿ ਸਾਡੀਆਂ ਇਹ ਵੋਟਾਂ ਜਿਹੜੀਆਂ ਨੇ ਤੁਸੀਂ ਇੱਕ ਚੀਜ਼ ਮੈਂ ਸਿਰਫ ਐਕਸਪਲੇਨ ਲਗਾ ਕਰਨ ਤੇ ਜਦੋਂ ਅਸੀਂ ਕਹਿੰਨੇ ਆ ਤੇ ਸਾਡੇ ਲੋਕ ਆਮ ਹੀ ਇਹ ਸੋਚ ਲੈਂਦੇ ਨੇ ਵੀ ਇਹ ਕਿਸੇ ਬੰਦੇ ਦੇ ਹੱਕ ਜਾਂ ਬੰਦੇ ਦੇ ਵਿਰੋਧੀ ਗੱਲ ਕਰਦੇ ਨੇ। ਜਦੋਂ ਅਸੀਂ ਸਿਸਟਮ ਸ਼ਬਦ ਵਰਤਦੇ ਆ ਤੇ ਉਸ ਬੰਦੇ ਤੋਂ ਉੱਪਰ ਚਲਿਆ ਜਾਂਦਾ। ਤੁਸੀਂ ਇੱਕ ਚੀਜ਼ ਨੂੰ ਮਹਿਸੂਸ ਕੀਤਾ ਹੋਊਗਾ ਚਾਹੇ ਭਾਜਪਾ ਦੀ ਸਰਕਾਰ ਹੋਵੇ ਚਾਹੇ ਕਾਂਗਰਸ ਦੀ ਹੋਵੇ। ਤੁਹਾਡੇ ਗਲੀ ਦੇ ਨਿੱਕੀ ਜਿਹੀ ਨੁੱਕਰ ਤੋਂ ਲੈ ਕੇ ਮੇਨ ਜੀਟੀ ਰੋਡ ਦੇ ਤੱਕ ਸਾਡੇ ਘਰਾਂ ਵਿੱਚ ਆਉਂਦੇ 베ਰਕੇ ਦੇ ਦੁੱਧ ਦੇ ਪੈਕਟ ਤੋਂ ਲੈ ਕੇ ਤੇ ਵੱਡੇ ਵੱਡੇ ਸ਼ਾਪਿੰਗ ਮਾਲਾਂ ਦੀਆਂ ਕੰਧਾਂ ਦੇ ਉੱਤੇ ਇੱਕ ਨਾਰਾ ਜ਼ਰੂਰ ਲਿਖਿਆ ਹੈ ਵੀ ਵੋਟ ਜ਼ਰੂਰ ਪਾਓ ਇਹ ਕੀ ਆ ਇਹ ਨਹੀਂ ਲਿਖਿਆ ਕਿ ਕਿਹੜੀ ਪਾਰਟੀ ਨੂੰ ਪਾਓ ਕਿੰਨੂੰ ਪਾਓ ਕਿੰਨੂੰ ਨਹੀਂ ਪਾਓ ਸਰਕਾਰਾਂ ਕਰੋੜਾਂ ਰੁਪਏ ਖਰਚ ਕੇ ਸਾਡੇ ਲੋਕਾਂ ਨੂੰ ਕੀ ਕਹਿ ਰਹੀਆਂ ਆ ਵੀ ਤੁਸੀਂ ਚੋਣ ਪ੍ਰਕਿਰਿਆ ਦਾ ਹਿੱਸਾ ਬਣੋ ਕਿਉਂ ਕਿਉਂਕਿ ਉਹ ਇਹ ਕਹਿੰਦਾ ਆ ਕਿ ਜਿੰਨੇ ਲੋਕ ਵੋਟ ਪਾਉਣਗੇ ਉਹ ਦੁਨੀਆ ਨੂੰ ਦੱਸੇਗਾ ਵੀ ਇੰਨੇ ਲੋਕ ਇਸ ਸਿਸਟਮ ਦੇ ਵਿੱਚ ਮੇਰੇ ਸਿਸਟਮ ਨੂੰ ਮੰਨਦੇ ਨੇ ਮੇਰੇ ਵਿੱਚ ਵਿਸ਼ਵਾਸ ਰੱਖਦੇ ਨੇ ਸੋ ਅਸੀਂ ਉਸ ਸਿਸਟਮ ਨੂੰ ਰੱਦ ਕੀਤਾ ਹੈ ਪਰ ਉਹਦੇ باوجود ਜਿਹੜੇ ਸਾਡੇ ਪੰਥ ਦਾ ਇੱਕ ਹਿੱਸਾ ਇਸ ਸਿਸਟਮ ਦੇ ਵਿੱਚੋਂ ਖਾਲਸਾਤਨ ਦੀ ਪ੍ਰਾਪਤੀ ਕਰਨਾ ਚਾਹੁੰਦਾ ਸੀ ਉਹਨਾਂ ਨੂੰ ਵੈਸਟ ਵਿਸ਼ੇਸ ਦਿੰਦੇ। ਲੇਕਿਨ ਜੁਜ ਸਾਹਿਬ ਜਿਸ ਤਰ੍ਹਾਂ ਦੇ ਕੈਂਡੀਡੇਟ ਸਾਹਮਣੇ ਆਏ ਨੇ ਕਿ ਲੱਗਦਾ ਉਹਨੂੰ ਵੀ ਸਮਰਥਨ ਦਿੱਤਾ ਜਾ ਸਕਦਾ ਬਹੁਤ ਸਾਰੇ ਨੌਜਵਾਨ ਉਹਨਾਂ ਦੇ ਪਿੱਛੇ ਵੀ ਨੇ। ਉਹਨਾਂ ਰਾਸਤੇ ਕਾਮਨਾ ਕੀਤੀ ਜਾ ਸਕਦੀ ਹੈ ਕਿ ਅਗਰ ਅਮਰਪੁਰ ਤੋਂ ਵਾਸਤੇ ਮੈਂ ਜਦੋਂ ਇਹ ਲਾਈਨ ਵਰਤੀ ਕਿ ਸਰਦਾਰ ਸਿਮਰਤ ਸਿੰਘ ਮਾਨ ਸਮੇਤ ਹਰ ਉਹ ਬੰਦਾ ਜਿਹੜਾ ਇਸ ਗੱਲ ਦੀ ਲਾਈਨ ਨੂੰ ਸਾਫ਼ ਕਰੇਗਾ ਕਿ ਉਹ ਖਾਲਸਾਤਨ ਦੀ ਪ੍ਰਾਪਤੀ ਦੇ ਲਈ ਕੰਮ ਕਰੇਗਾ ਜਾਇਸ এজੰਡੇ ਤੇ ਇਲੈਕਸ਼ਨ ਲੜੇਗਾ ਅਸੀਂ ਉਹਨਾਂ ਸਾਰਿਆਂ ਨੂੰ ਸਭ ਸ਼ਾਮਲ ਦਤੀਆਂ। ਬਿਲਕੁਲ ਸਤੂ ਮਿਸਾਲ ਤੇ ਤਤ ਤੋਂ ਬਾਅਦ ਜਾਂ ਇਚੀ ਦੇ ਬਹੁਤ ਤੋਂ ਬਾਅਦ ਬਹੁਤ ਵੱਡਾ ਮੌਕਾ ਸੀ ਜਦੋਂ ਸੀ ਸਿਮਾਨ ਕਰਦਾ ਕਿ ਉਹ ਰੇਜ਼ ਨਹੀਂ ਕਰ ਪਾਇਆ। ਨਹੀਂ ਮੈਂ ਉਹਦੇ ਵਿੱਚ ਨਹੀਂ ਜਾਣਾ ਚਾਹੁੰਦਾ ਕਿ ਉਹਨਾਂ ਰੇਜ਼ ਕੀਤਾ ਕਿ ਨਹੀਂ ਕੀਤਾ। ਉਹ ਇਲੈਕਸ਼ਨ ਜਿੱਤ ਕੇ ਸਿਟਿੰਗ ਐਮਪੀ ਨੇ ਸੋ ਉਹ ਇੱਕ ਪੁਰਾਣਾ ਬੀਤੇ ਹੋਏ ਦੀ ਗੱਲ ਆ। ਮੈਂ ਚਾਹੁੰਦਾ ਕਿ ਜਿਹੜੇ ਸਵਾਲ ਨੇ ਉਹ ਮੌਜੂਦਾ ਇਲੈਕਸ਼ਨ ਪਾਲਿਸੀ ਦੇ ਉੱਤੇ ਰਹਿਣ। ਤੇ ਲਾਸਟ ਟਾਈਮ ਜੇ ਦੇਖੀ ਅਸੀਂ ਬੀਖਾਲੜੀ ਦਾ ਹਾਰ ਜਣਾ ਜੀ ਵੀ ਹੋਰਦਾ। ਕਾਂਗਰਸ ਤੋਂ ਨਹੀਂ ਚੱਲ ਜਿੱਤੇ ਆ ਕੀ ਲੱਗਦਾ ਇਸ ਵਾਰ ਕਿਹੋ ਜਿਹੇ ਹਲਾਤ ਬਣ ਸਕਦੇ ਵੇਖੋ ਇਹ ਜਿਹੜੇ ਲੋਕਾਂ ਨੇ ਪਾਉਣ ਜਾਣਾ ਹੈ ਵੋਟ ਤੇ ਉਹ ਤੈ ਕਰਨਗੇ ਉਹਨਾਂ ਨੇ ਆਪਣਾ ਨੁਮਾਇੰਦਾ ਕਿਹੜਾ ਚੁਣਨਾ ਹੈ ਅਸੀਂ ਇੱਥੇ ਇਹ ਵੀ ਗੱਲ ਨਾਲ ਕਹੀ ਆ ਕਿ ਇਹਦੇ باوجود ਕਿਉਂਕਿ ਸਾਡੀ ਕੌਮ ਦੇ ਵੱਡੇ ਹਿੱਸੇ ਦੇ ਵਿੱਚ ਇਹ ਸੋਚ ਮੰਨਫੀ ਆ ਤੇ ਉਹ ਵੋਟਾਂ ਪਾਉਣ ਨੂੰ ਤਰਜੀਹ ਦਿੰਦਾ ਆ ਪਰ ਅਸੀਂ ਨਾਲ ਇਹ ਵੀ ਗੱਲ ਕਹੀ ਆ ਕਿ ਜਦੋਂ ਤੁਸੀਂ ਵੋਟ ਪਾਉਣ ਜਾਓ ਜੇ ਤੁਸੀਂ ਜਾਣਾ ਹੀ ਤੇ ਤੇ ਇੱਕ ਗੱਲ ਯਾਦ ਰੱਖਿਓ ਕਿ ਇਹ ਉਹੀ ਸਿਸਟਮ ਹੈ ਜਿੰਨੇ ਤੁਸੀਂ ਵੋਟ ਪਾਉਣ ਚੱਲੇ ਹੋ ਜਿੰਨੇ 40 ਸਾਲ ਪਹਿਲਾਂ ਦਰਬਾਰ ਸਾਹਿਬ ਤੇ ਮਿਲ ਕੇਤਾ ਹੈ ਉਹਨੂੰ ਜਹਨ ਚ ਰੱਖ ਕੇ ਆਪਣੀ ਜੇ ਤੁਸੀਂ ਵੋਟ ਪਾਉਣੀ ਪਾਉਣੀ ਹੈ ਤਾਂ ਉਹਨੂੰ ਜਹਨ ਚ ਰੱਖ ਕੇ ਆਪਣਾ ਨੁਮਾਇੰਦਾ ਤੁਸੀਂ ਚੋਣਾਂ ਦੀ ਤਰੀਕ ਹੈ ਕਿ 1 ਜੂਨ ਨੂੰ ਕੱਲੂ ਕਰ ਬਿਲਕੁਲ ਇਹਨੂੰ ਕਿਹਨ ਦੇਖਦੇ ਨੇ ਤੇ 4 ਤਰੀਕ ਨੂੰ ਜਿੱਥੇ ਵੀ 6 ਤਰੀਕ ਨੂੰ ਸੰਗਤ ਦੇ ਨਾਪਸਤ ਹੋਣ ਵਾਸਤੇ ਆਉਣਾ 4 ਤਰੀਕ ਨੂੰ ਵੋਟਾਂ ਦਾ ਲਾਵਣਾ ਤੇ 6 ਤਰੀਕ ਨੂੰ ਹੋ ਸਕਦਾ ਪੂਰੀ ਡੇਂਜ ਖੁਸ਼ੀਆਂ ਹੋਣਗੇ ਜੀ ਜੀ 4 ਜੀ ਬਿਲਕੁਲ ਇਹ ਵੀ ਸਾਨੂੰ ਸੋਚਣ ਦਾ ਚਾਹੀਦਾ ਵਿਚਾਰਨਾ ਚਾਹੀਦਾ ਹੈ ਇਹ ਜਿਹੜੇ ਸਮਿਆਂ ਦੇ ਵਿੱਚ ਵੇਖੋ ਤੁਸੀਂ ਅਸੀਂ ਜਦੋਂ ਦਸੰਬਰ ਦੇ ਵਿੱਚ ਸਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਮਨਾਉਂਦੇ ਆ ਤੇ ਇੱਕ ਆਮ ਹੀ ਸਾਡੇ ਜਥੇਦਾਰ ਸਾਹਿਬਾਨਾਂ ਵੱਲੋਂ ਜਾਂ ਹੋਰ ਧਾਰਮਿਕ ਸੰਸਥਾਵਾਂ ਵੱਲੋਂ ਇਹ ਗੱਲਾਂ ਕਹੀਆਂ ਜਾਂਦੇ ਆ ਵੀ ਇਹਨਾਂ ਦਿਨਾਂ ਦੇ ਵਿੱਚ ਕੋਈ ਖੁਸ਼ੀ ਦਾ ਪ੍ਰੋਗਰਾਮ ਜਿਹੜਾ ਉਹ ਨਾ ਰੱਖਿਆ ਜਾਵੇ ਵਿਆਹ ਸ਼ਾਦੀਆਂ ਦੇ ਪ੍ਰੋਗਰਾਮ ਨਾ ਰੱਖੇ ਜਾਣ। ਪਰ ਇੱਕ ਸਿੱਖ ਵਾਸਤੇ ਤੇ ਇੰਡੀਅਨ ਸਿਸਟਮ ਵਾਸਤੇ ਸੋਚਣੀ 'ਚ ਫਰਕ ਹੈ ਨਾ। ਇੰਡੀਆ ਦਾ ਸਿਸਟਮ ਨੂੰ ਇਸ ਇਹ ਗੱਲ ਦਾ ਕੋਈ ਮਾਇਨੇ ਨਹੀਂ ਰੱਖਾਉਂਦਾ ਕਿ ਉਸ ਦਿਨ ਅਸੀਂ ਤੁਹਾਡੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਸਗੋ ਉਹ ਤੇ ਹੋਰ ਖੁਸ਼ੀ ਮਹਿਸੂਸ ਕਰਦਾ ਵੀ ਜਿੱਦਣੇ ਹਮਲਾ ਕੀਤਾ ਉਸ ਦਿਨ ਹੀ ਤੁਸੀਂ ਬਾਅਦ ਢੋਲਕੁੱਟੋ ਇਸ ਉੱਤੇ ਅਸੀਂ ਆਪਣੇ ਲੋਕਾਂ ਨੂੰ ਦੱਸਣਾ ਚਾਹੁੰਦੇ ਆਂ ਕਿ ਇਹ ਜਿਹੜੀਆਂ ਨਿੱਕੀਆਂ ਨਿੱਕੀਆਂ ਬਰੀਕੀਆਂ ਨੇ ਇਹਨਾਂ ਨੂੰ ਸਮਝਿਆ ਜਾਵੇ ਇਸ ਸਮੇਂ ਉੱਤੇ ਸੰਸਦ ਵਿੱਚ ਕੌਮ ਉੱਤੇ ਹੋ ਰਹੇ ਅਤਿਆਚਾਰਾਂ ਅਤੇ ਕੌਮ ਦੇ ਦਰਦ ਨੂੰ ਉਜਾਗਰ ਜ਼ਰੂਰ ਕੀਤਾ ਹੈ ਪਰ ਇਸ ਨਾਲ ਭਾਰਤੀ ਰਾਜ ਦੇ ਸਾਡੇ ਉੱਤੇ ਹੋ ਰਹੇ ਜ਼ੁਲਮ ਰੁਕੇ ਅਤੇ ਥੰਮੇ ਨਹੀਂ ਹਨ ਅਤੇ ਨਾ ਹੀ ਕੌਮ ਉਤੇ ਹੋਏ ਅਤਿਆਚਾਰਾਂ ਅਤੇ ਜ਼ੁਲਮਾਂ ਦਾ ਇਨਸਾਫ ਹੋਇਆ ਹੈ ਸਿੱਖਾਂ ਦੀ ਭਾਰਤੀ ਚੋਣ ਵਿੱਚ ਸ਼ਮੂਲੀਅਤ ਦੇ باوجود ਵਾਅਦਤ ਅਧਿਕਾਰਾਂ ਦੀ ਤਰਜਮਾਨੀ ਕਰਦਾ ਆਨੰਦਪੁਰ ਸਾਹਿਬ ਦਾ ਮਤਾ ਰੁਲ ਕੇ ਰਹਿ ਗਿਆ ਹੈ ਅਕਾਲੀ ਸੰਸਦ ਮੈਂਬਰਾਂ ਵੱਲੋਂ ਬੰਦੀ ਸਿੰਘਾਂ ਨਾਲ ਹੋ ਰਹੀ ਬੇਇਨਸਾਫੀ ਦਾ ਮੁੱਦਾ ਲੋਕ ਸਭਾ ਵਿੱਚ ਉਠਾਉਣ ਦੇ ਬਾਵਜੂਦ ਵੀ ਉਨ੍ਹਾਂ ਦੀ ਬੰਦਖਲਾਸੀ ਸੰਭ 可能 ਨਹੀਂ ਹੋ ਸਕੇ ਦਰਿਆਈ ਪਾਣੀਆਂ ਦੀ ਲੁੱਟ ਨਹੀਂ ਰੁਕੀ ਪੰਜਾਬ ਨੂੰ ਉਸਦੀ ਰਾਜਧਾਨੀ ਚੰਡੀਗੜ੍ਹ ਨਹੀਂ ਮਿਲੀ ਜੇ ਚੋਣਾਂ ਦੇ ਬਾਈਕਾਟ ਨਾਲ ਕੁਝ ਹਾਸਲ ਨਹੀਂ ਹੋਇਆ ਤਾਂ ਚੋਣਾਂ ਲੜਨ ਨਾਲ ਵੀ ਕੌਮ ਦੀ ਝੋਲੀ ਵਿੱਚ ਕੀ ਪਿਆ ਹੈ ਜੇ ਚੋਣਾਂ ਦੇ ਬਾਈਕਾਟ ਕਰਨ ਨਾਲ ਕੁਝ ਹਾਸਲ ਨਹੀਂ ਹੋਇਆ ਤਾਂ ਚੋਣਾਂ ਲੜਨ ਨਾਲ ਵੀ ਕੌਮ ਦੀ ਝੋਲੀ ਵਿੱਚ ਕੁਝ ਨਹੀਂ ਪੈ ਸਕਿਆ ਅਫਸੋਸ ਹੈ ਕਿ ਇਨਸਾਫ ਅਤੇ ਹੱਕਾਂ ਲਈ ਸਮੇਂ-ਸਮੇਂ ਸੇਖ ਨੁਮਾਇੰਦਿਆਂ ਵੱਲੋਂ ਸੰਸਦ ਵਿੱਚ ਉਠਾਈ ਗਈ ਆਵਾਜ਼ ਅਤੇ ਸੜਕਾਂ ਉੱਤੇ ਉਤਰ ਕੇ بلند ਕੀਤੀ ਗਈ ਆਵਾਜ਼ ਦਾ ਇੱਕੋ ਤਰ੍ਹਾਂ ਦਾ ਹੀ ਮੁੱਲ ਪਿਆ ਹੈ ਪੰਜਾਬ ਵਿੱਚ ਇਨਸਾਫ ਪਸੰਦ ਅਤੇ ਗੈਰਤਮੰਦ ਲੋਕ 1 ਜੂਨ ਵਾਲੇ ਦਿਨ ਜਦ ਦਿੱਲੀ ਦੇ ਨਵੇਂ ਹੁਕਮਰਾਨਾਂ ਨੂੰ ਚੁਣਨ ਲਈ ਘਰੋਂ ਨਿਕਲਣ ਤਾਂ ਚੇਤੇ ਰੱਖਣ ਕਿ 40 ਸਾਲ ਪਹਿਲਾਂ ਇਸੇ ਮੁਲਕ ਦੀਆਂ ਫੌਜਾਂ ਦਰਬਾਰ ਸਾਹਿਬ ਦੀ ਬੇਹਰਮਤੀ ਕਰਨ ਲਈ ਕਰਨ ਦੀ ਬਦਨੀਤੀ ਨਾਲ ਚੜ ਕੇ ਆਇਆਂ ਸਨ ਜਿਸ ਸਿਸਟਮ ਵਿੱਚ ਸਾਡੀ ਕੌਮ ਦੇ ਲੋਕ ਕੈਦ ਹੋ ਚੁੱਕੇ ਹਨ ਇਹ ਉਹੀ ਸਿਸਟਮ ਹੈ ਜੋ ਪੰਜਾਬ ਦੀ ਅਣਖ ਅਤੇ ਗੈਰਤ ਲਈ ਮੈਦਾਨ ਵਿੱਚ ਨਿਤਰੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਭਾਈ ਜਸਵੰਤ ਸਿੰਘ ਖਾਲੜਾ ਸਮੇਤ ਹਜ਼ਾਰਾਂ ਸਿੱਖਾਂ ਨੂੰ ਕੋ-ਕੋ ਕੇ ਸ਼ਹੀਦ ਕਰਦਾ ਆ ਰਿਹਾ ਹੈ ਇਹ ਉਹੀ ਸਿਸਟਮ ਹੈ ਜਿਸ ਦਾ ਤੰਤਰ ਅਜੇ ਇੰਨੀ ਦੂਰ ਤੱਕ ਫੈਲ ਗਿਆ ਹੈ ਕਿ ਇਹ ਵਿਦੇਸ਼ਾਂ ਦੀ ਧਰਤੀ ਉੱਤੇ ਜਾ ਕੇ ਵੀ ਸਾਡੇ ਸਿੱਖ ਭਰਾਵਾਂ ਨੂੰ ਜਿਸਮਾਨੀ ਤੌਰ ਉੱਤੇ ਖਤਮ ਕਰ ਰਿਹਾ ਹੈ ਜਿਹੜਾ ਸਿਸਟਮ ਸਾਡੇ ਭਰਾਵਾਂ ਦੇ ਖੂਨ ਦਾ ਪਿਆਸਾ ਹੋਵੇ ਉਸ ਮੁਲਕ ਦੇ ਸਿਸਟਮ ਦਾ ਹਿੱਸਾ ਬਣ ਬਣ ਕੇ ਉਸ ਨੂੰ ਹੋਰ ਜ਼ਿਆਦਾ ਤਾਕਤ ਦੇਣਾ ਦਲ ਖਾਲਸਾ ਨੂੰ ਕਦੇ ਵੀ ਗੁਵਾਰਾ ਨਹੀਂ ਇਸ ਲਈ ਅਸੀਂ ਇਸ ਗੱਲ ਦਾ ਫੈਸਲਾ ਕੀਤਾ ਹੈ ਕਿ ਅਸੀਂ ਭਾਰਤੀ ਸਿਸਟਮ ਨੂੰ ਰੱਦ ਕਰਦੇ ਹੋਏ ਮੌਜੂਦਾ ਨਿظام ਹੇਠ ਹੋ ਰਹੀਆਂ ਚੋਣਾਂ ਤੋਂ ਦੂਰ ਰਹਾਂਗੇ ਅਸੀਂ ਇਸ ਗੱਲ ਤੋਂ ਅਣਜਾਣ ਨਹੀਂ ਹਾਂ ਕਿ ਜੇਕਰ ਬੀਤੇ ਵਰਿਆਂ ਵਿੱਚ ਸਿੱਖਾਂ ਅਤੇ ਅਕਾਲੀ ਆਗੂਆਂ ਵੱਲੋਂ ਚੋਣਾਂ ਵਿੱਚ ਵੱਧ ਚੜ ਕੇ ਹਿੱਸਾ ਲੈਣ ਦੇ ਬਾਵਜੂਦ ਪੰਜਾਬ ਅਤੇ ਪੰਥ ਦਾ ਕੋਈ ਮਸਲਾ ਹੱਲ ਨਹੀਂ ਹੋਇਆ ਤਾਂ ਇਹ ਮਸਲੇ ਚੋਣਾਂ ਦੇ ਬਾਈਕਾਟ ਕਰਨ ਨਾਲ ਹੱਲ ਹੋ ਜਾਣਗੇ ਹਾਂ ਇਸ ਗੱਲ ਦੀ ਤਸੱਲੀ ਜ਼ਰੂਰ ਰਹੇਗੀ ਇਸ ਗੱਲ ਦੀ ਤਸੱਲੀ ਜ਼ਰੂਰ ਰਹੇਗੀ ਕਿ ਭਾਰਤੀ ਸਿਸਟਮ ਦਾ ਬਾਈਕਾਟ ਕਰਕੇ ਅਸੀਂ ਘਟੋ-ਘਟ ਆਪਣੇ ਸਿਧਾਂਤ ਖਾਲਸਾ ਬਾਗੀ ਜਾਂ ਬਾਦਸ਼ਾਹ ਦੇ ਉੱਤੇ ਪੈਰਾ ਜ਼ਰੂਰ ਦੇ ਰਹੇ ਹਾਂ ਸਾਡਾ ਇਹ ਸਿਧਾਂਤਕ ਫੈਸਲਾ ਭਾਰਤੀ ਸਿਸਟਮ ਤੋਂ ਦੂਰੀ ਬਣਾ ਕੇ ਆਪਣਾ ਬਾਗੀਪੁਣਾ ਦੁਨੀਆ ਵਿੱਚ ਦਰਜ ਕਰਵਾਉਣ ਅਤੇ ਬਾਤਚਾਤ ਹਾਂ ਸਰਕਾਰਾਂ ਤੱਕ ਸੰਘਰਸ਼ ਜਾਰੀ ਰੱਖਣ ਦਾ ਸੰਦੇਸ਼ ਜ਼ਰੂਰ ਦੇਵੇਗਾ ਸਾਡਾ ਮੰਨਣਾ ਹੈ ਕਿ ਅੱਜ ਦੇ ਸਮੇਂ ਵਿੱਚ ਹਿੰਦ ਪੰਜਾਬ ਵਿਵਾਦ ਦਾ ਹੱਲ ਸੰਯੁਕਤ ਰਾਸ਼ਟਰ ਅਧੀਨ رائے شمਾਰੀ ਵਿੱਚ ਹੈ ਨਾ ਕਿ ਭਾਰਤੀ ਵਿਵਸਥਾ ਅਧੀਨ ਚੋਣਾਂ ਵਿੱਚ ਦਲ ਖਾਲਸਾ ਨਾਤਾ ਜਮਹੂਰੀਅਤ ਦੇ ਵਿਰੁੱਧ ਹੈ ਅਤੇ ਨਾ ਹੀ ਲੋਕਤੰਤਰੀ ਪ੍ਰਣਾਲੀ ਦੇ ਦਲ ਖਾਲਸਾ ਕੈਨੇਡਾ ਵਿੱਚ ਕਯੂਬਿਕ ਅਤੇ ਯੂਕੇ ਵਿੱਚ ਸਕਾਟਲੈਂਡ ਵਰਗੀ ਇੱਕ ਵਿਵਸਥਾ ਦੀ ਮੰਗ ਕਰਦਾ ਹੈ ਜਿਸ ਵਿੱਚ ਸਵੈਰਨਿर्णय ਦਾ ਅਧਿਕਾਰ ਅਤੇ ਇੱਕ ਚੋਣ ਏਜੰਡੇ ਦੇ ਤੌਰ ਉੱਤੇ ਸ਼ਾਮਲ ਕੀਤਾ ਜਾ ਸਕਦਾ ਹੈ ਵੱਖ-ਵੱਖ ਹੋਣ ਦੇ ਅਧਿਕਾਰਾਂ ਨੂੰ ਦਲ ਖਾਲਸਾ ਕੈਨੇਡਾ ਅਤੇ ਕਿਊਬਕ ਕੈਨੇਡਾ ਵਿੱਚ ਕਿਊਬਕ ਅਤੇ ਯੂਕੇ ਵਿੱਚ ਸਕਾਟਲੈਂਡ ਵਰਗੀ ਇੱਕ ਵਿਵਸਥਾ ਦੀ ਮੰਗ ਕਰਦਾ ਹੈ ਜਿਸ ਵਿੱਚ ਸਵੈ ਨਿਰਣੇ ਦੇ ਅਧਿਕਾਰ ਨੂੰ ਇੱਕ ਚੋਣ ਏਜੰਡੇ ਦੇ ਤੌਰ ਤੇ ਸ਼ਾਮਲ ਕੀਤਾ ਜਾਵੇ ਅਤੇ ਵੱਖ ਹੋਣ ਦੇ ਅਧਿਕਾਰ ਨੂੰ ਮਾਨਤਾ ਮਿਲੇ ਦਲ ਖਾਲਸਾ ਦਾ ਟੀਚਾ ਅਤੇ ਮਕਸਦ ਪੰਜਾਬ ਨੂੰ ਪ੍ਰਭੂ ਸਤਾਪ ਸੰਪਨ ਮੁਲਕ ਬਣਾਉਣਾ ਹੈ ਇੱਕ ਸੱਚ ਇਹ ਵੀ ਹੈ ਕਿ ਸਰਦਾਰ ਸਿਮਰਤਜੀਤ ਸਿੰਘ ਮਾਨ ਸਮੇਤ ਖਾਲਸਾਤਨ ਸੰਘਰਸ਼ ਦੇ ਸਾਡੇ ਬਹੁਤ ਸਾਰੇ ਹਮਸਫਰ ਸਾਥੀ ਅੱਜ ਵੀ ਇਸ ਸਿਸਟਮ ਰਾਈ ਆਪਣੀ ਕੌਮੀ ਮਕਸਦ ਦੀ ਪੂਰਤੀ ਕਰਨਾ ਚਾਹੁੰਦੇ ਹਨ ਦਲ ਖਾਲਸਾ ਉਹਨਾਂ ਸਾਰਿਆਂ ਨੂੰ ਸ਼ੋਭੇ ਸ਼ਾਵਾ ਦਿੰਦਾ ਹੋਇਆ ਉਹਨਾਂ ਦੀ ਜਿੱਤ ਦੀ ਅਰਦਾਸ ਕਰਦਾ ਹੈ ਖਾਲਸਾਤਨ ਜ਼ਿੰਦਾਬਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ